Amritsar Police ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ CRP ਦੇ ਇੱਕ ਅਸਿਸਟੈਂਟ ਸਬ ਇੰਸਪੈਕਟਰ ਦੇ ਨਾਲ ਵਧੀਕੀ ਕੀਤੀ ਹੈ ਤੇ ਉਹਨਾਂ ਨੂੰ ਜਾਤੀ ਸੂਚਕ ਵੀ ਸ਼ਬਦ ਬੋਲੇ ਨੇ। ਇਸ ਮਸਲੇ ਦੇ ਵਿੱਚ ਇੱਕ ਸ਼ਿਕਾਇਤ ਪਹੁੰਚਦੀ ਹੈ ਪੰਜਾਬ ਰਾਜ SC commission ਕੋਲ ਔਰ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਸਾਹਿਬ ਵੱਲੋਂ ਨੋਟਿਸ ਲਿਆ ਗਿਆ ਤੇ ਇਸ ਮਸਲੇ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਭੁੱਲਰ ਸਾਹਿਬ।
ਚੇਅਰਮੈਨ ਸਾਹਿਬ, ਕੀ ਪੂਰਾ ਮਸਲਾ ਜਿਹੜਾ ਤੁਹਾਡੇ ਕੋਲ ਪੀੜਤ ਪਰਿਵਾਰ ਪਹੁੰਚਿਆ ਅੱਜ, ਤੁਸੀਂ ਕੀ ਨੋਟਿਸ ਜਾਰੀ ਕੀਤੇ ਸਟੇਟ ਪੁਲਿਸ ਨੂੰ?
ਅੱਜ ਇੱਕ ਵਿਸ਼ੇਸ਼ ਕੇਸ ਸੀਗਾ ਜਿੱਥੇ ਕਾਰਵਾਈ ਸਾਨੂੰ ਕਰਨੀ ਪਈ। ਉਹ ਭੂਸ਼ਣ ਕੁਮਾਰ ਕਰਕੇ ਇੱਕ ਜਵਾਨ ਸੀ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਤੋਂ।
ਜੀ ਸਰ।
ਉਹਨਾਂ ਦੀ ਧਰਮ ਪਤਨੀ ਪਰਮਿੰਦਰ ਕੌਰ ਜੀ ਵੱਲੋਂ ਐਪਲੀਕੇਸ਼ਨ ਸਾਨੂੰ 17 ਮਾਰਚ ਮੀਨ ਅੱਜ ਤੋਂ 2 ਦਿਨ ਪਹਿਲਾਂ ਰਿਸੀਵ ਹੋਈ ਸੀ।
ਜੀ ਸਰ।
ਕਿ ਪਿਛਲੇ 3 ਸਾਲ ਤੋਂ ਉਹਨਾਂ ਦਾ ਗਵਾਂਢੀ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਵਾ
ਜੀ,
ਜਵਿੰਦਰ ਸਿੰਘ ਔਰ ਉਹਨਾਂ ਦਾ ਜੀਜਾ ਜਿਹੜਾ ਹਵਲਦਾਰ ਬਲਵਿੰਦਰ ਸਿੰਘ 2.5-3 ਸਾਲਾਂ ਤੋਂ ਇਸ ਪਰਿਵਾਰ ਨੂੰ ਸ਼ੁਰੂ
ਜੀ, ਜੀ
ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਸੀ ਕੁੱਟਮਾਰ ਹੋ ਰਹੀ ਸੀ ਔਰ ਉਹਦੀ ਸ਼ਿਕਾਇਤ ਉਹਨਾਂ ਨੇ ਸੰਬੰਧਿਤ ਪੁਲਿਸ ਸਟੇਸ਼ਨ ਦਿੱਤੀ
ਜੀ, ਜੀ।
ਔਰ ਪੁਲਿਸ ਲਗਾਤਾਰ ਇਸ ਕੇਸ ਨੂੰ ਕਿਸੇ ਨਾ ਕਿਸੇ ਰੂਪ 'ਚ ਲਟਕਾਉਂਦੀ ਰਹੀ ਔਰ ਕੋਈ ਕਾਰਵਾਈ ਨਹੀਂ ਕਰਦੀ ਰਹੀ ਕੀਤੀ।
ਜੀ।
ਸਗੋਂ ਉਲਟਾ ਭੂਸ਼ਣ ਕੁਮਾਰ ਫੌਜੀ ਨਾਲ ਕੁੱਟਮਾਰ ਹੋਈ, ਜਿਹਦੀ ਵੀਡੀਓ ਸਾਡੇ ਕੋਲ ਆਈ ਹੈ ਕਮਿਸ਼ਨ ਕੋਲ, ਪਰਮਿੰਦਰ ਕੌਰ ਨਾਲ ਕੁੱਟਮਾਰ ਹੋਈ, ਉਹਦੀ ਵੀਡੀਓ ਸਾਡੇ ਕੋਲ ਆਈ ਹੈ ਔਰ ਇਹਨਾਂ ਦਾ ਜਿਹੜਾ ਬਾਪ ਹੁਆ ਫੌਜੀ ਸਾਹਿਬ ਦਾ, ਭੂਸ਼ਣ ਜੀ ਦਾ, 80 ਸਾਲ ਦਾ ਬਿਰਧ ਹੈ ਉਹਨੂੰ ਸਗੋਂ ਪਰਚਿਆਂ 'ਚ ਉਲਟ ਕੇਸਾਂ 'ਚ ਉਲਝਾ ਲਿਆ
ਜੀ। ਜੀ, ਜੀ।
ਜਦੋਂ ਇਹ 17 ਤਰੀਕ ਨੂੰ ਸਾਡੇ ਕੋਲ ਕੇਸ ਆਇਆ, ਅਸੀਂ ਇਹਦਾ ਈਮੇਲ ਦੇ ਮਾਧਿਅਮ ਤੋਂ ਅਸੀਂ ਤੁਰੰਤ ਜਿਹੜਾ ਹੈਗਾ ਜਿਹੜੀ ਉਹ FIR Punjab police ਨੇ ਇਸ ਸੰਬੰਧਿਤ ਕੇਸ ਦੀ 22 ਫਰਵਰੀ ਨੂੰ ਦਰਜ ਕੀਤੀ ਸੀ ਉਸ FIR ਦੇ ਵਿੱਚ ਕੋਈ ਵੀ ਇਦਾਂ ਦਾ ਨਹੀਂ ਸੀਗਾ ਕਿ ਜਿੱਦਾਂ ਉਹਨਾਂ ਨਾਲ ਗਾਲੀ ਗਲੋਚ, ਲਗਾਤਾਰ 3 ਸਾਲ ਤੋਂ ਪਰੇਸ਼ਾਨੀ, ਜਾਤੀ ਸੂਚਕ ਤੌਰ ਤੇ ਲਗਾਤਾਰ ਕੁੱਟਮਾਰ, ਇਦਾਂ ਦਾ ਕੁਝ ਨਹੀਂ ਸੀਗਾ 17 ਤਰੀਕ ਨੂੰ ਸਾਡੇ ਕੋਲ ਆਏ ਤੇ ਅਸੀਂ ਪੁਲਿਸ ਪ੍ਰਸ਼ਾਸਨ ਜਿਹੜਾ ਉੱਥੋਂ ਦਾ ਕਮਿਸ਼ਨਰ ਦਫ਼ਤਰ ਹੈ ਉਹਨੂੰ ਮੇਲ ਕੀਤੀ ਔਰ ਅੱਜ ਉਹਨਾਂ ਨੂੰ ਆਪਾਂ ਨਿੱਜੀ ਸੁਣਵਾਈ ਲਈ ਸੱਦਿਆ ਕਿ ਆ ਕੇ ਨਿੱਜੀ ਪੇਸ਼ ਹੋ ਕੇ ਜਿਹੜਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹੈ ਉਹ ਆਪਣੀ ਰਿਪੋਰਟ ਦੇਵੇ ਔਰ ਕਮਿਸ਼ਨਰ ਆਫ ਪੁਲਿਸ ਜਿਹੜੇ ਉੱਥੋਂ ਦੇ ਉਹਨਾਂ ਦਾ ਸਰਦਾਰ ਭੁੱਲਰ ਸਾਹਿਬ ਹੈਗੇ ਨੇ ਆਇਆ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹ ਕਹਿੰਦੇ ਗੜੀ ਸਾਹਿਬ ਮੈਨੂੰ ਕੋਈ ਪ੍ਰੋਬਲਮ ਹੈਗੀ ਆ ਨਿੱਜੀ, ਮੈਨੂੰ ਅਗਲੀ ਪੇਸ਼ੀ ਤੇ ਰੱਖ ਲਿਓ, ਮੈਂ ਸਟਾਫ ਥੱਲੇ ਵਾਲਾ ਜੋ ਕਹੋ ਸਾਰਾ ਭੇਜ ਰਿਹਾ ਤੇ ACP ਅੱਜ ਉਹਨਾਂ ਦੇ ਪੇਸ਼ ਹੋਏ ਅੰਮ੍ਰਿਤਸਰ ਔਰ ਉਹਨਾਂ ਨੇ ਇਹ ਔਰ ਦੱਸਿਆ ਸਾਨੂੰ ਕਿ ਅਸੀਂ 18 ਤਰੀਕ ਨੂੰ ਜਿਹੜਾ ਭੂਸ਼ਣ ਕੁਮਾਰ ਦੇ ਨਾਲ ਫੌਜੀ ਸਾਹਿਬ ਦਾ ਜਿਹੜੀ ਕੁੱਟਮਾਰ ਹੋ ਰਹੀ, ਲਗਾਤਾਰ ਪਰੇਸ਼ਾਨੀ ਔਰ ਜੇ ਸਾਡੇ ਪੁਲਿਸ ਦੇ ਮੁਲਾਜ਼ਮ ਹੈ, ਅਸੀਂ ਇਹਨਾਂ ਦੇ ਖਿਲਾਫ SC ST act ਦੀ ਜਿਹੜੀ ਧਾਰਾ ਹੈ ਉਹ ਲਗਾ ਦਿੱਤੀ ਹੈ
ਜੀ, ਜੀ। ਜੀ, ਜੀ। ਜੀ, ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਜੀ, ਜੀ। ਜੀ, ਜੀ, ਜੀ।
ਔਰ 17 ਤਰੀਕ ਨੂੰ ਅਸੀਂ ਫੜਦੇ ਆ, 18 ਨੂੰ ਤੁਸੀਂ ਕਾਰਵਾਈ ਕਰਦੇ ਹੋ ਔਰ 19 ਨੂੰ ਸਾਡੇ ਸਾਹਮਣੇ ਕਾਗਜ਼ ਰੱਖਦੇ ਹੋ, ਤਾਂ ਅਸੀਂ ਫਿਰ ਇਹ ਕਿਹਾ ਕਿ ਉਹਨਾਂ ਦੀ ਤੁਰੰਤ ਗ੍ਰਿਫਤਾਰੀ ਕੀਤੀ ਜਾਵੇ, ਜਿਹੜੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਔਰ ਜਿਹੜਾ ਇਨਕੁਆਇਰੀ ਅਫਸਰ ਹੈ ਉਸ ਤੋਂ ਬਾਅਦ ਅਸੀਂ ਇਨਕੁਆਇਰੀ ਅਫਸਰ ਨੂੰ ਵੀ ਇਸ ਕਾਗਜ਼ਾਂ ਦੇ ਵਿੱਚ ਅਸੀਂ ਉਹਨੂੰ ਬੁਲਾਵਾਂਗੇ, ਖਿੱਚਾਂਗੇ।
ਜੀ, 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 ਜੀ।
ਇੱਕੋ ਹੀ ਏਜੰਡਾ ਆ, ਅਸੀਂ ਕਿਸੇ ਦੇ ਉੱਤੇ ਕੋਈ ਸਖਤ ਧਾਰਾਵਾਂ ਨਹੀਂ ਕਮਿਸ਼ਨ ਲਾਉਣੀਆਂ ਚਾਹੁੰਦਾ ਭੁੱਲਰ ਸਾਹਿਬ।
ਜੀ।
ਕਮਿਸ਼ਨ ਕਿਸੇ ਵੀ ਤਰ੍ਹਾਂ ਦੇ ਨਾਲ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਪਰ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਆ, ਪੁਲਿਸ ਪ੍ਰਸ਼ਾਸਨ ਅੱਗੇ ਮੈਂ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵਜੋਂ ਬੇਨਤੀ ਕਰਦਾ ਆ ਕਿ ਉਹ ਤੁਰੰਤ ਕਾਰਵਾਈ ਕਰਨ ਨਹੀਂ ਤਾਂ ਫਿਰ 4 ਨੰਬਰ ਚੌਥੀ ਮੰਜ਼ਲ ਸੈਕਟਰੀਏਟ ਦੀ 6 ਨੰਬਰ ਕਮਰੇ ਦੇ ਵਿੱਚ ਫਿਰ ਬਹੁਤ ਬੁਰਾ ਹਾਲ ਹੋਣਾ ਹੈ।
ਜੀ ਜੀ, ਫਿਰ ਪੇਸ਼ੀਆਂ ਹੋਣਗੀਆਂ, ਪੇਸ਼ੀਆਂ ਭੁਗਤਣੀਆਂ ਪੈਣਗੀਆਂ।
100% ਭੁਗਤਣੇ ਪੈਣਗੇ, 100%, ਉਹ 'ਚ ਕੋਈ ਕਮੀ ਨਹੀਂ।
ਤੇ ਹੱਲੇ ਇਹਨਾਂ ਨੇ ਹੁਣ ਭਰੋਸਾ ਦਿੱਤਾ ਜਿਹੜੇ ਅੰਮ੍ਰਿਤਸਰ ਪੁਲਿਸ ਵੱਲੋਂ ACP ਸਾਹਿਬ ਆਏ ਨੇ ਕਿ ਅਸੀਂ ਉਹਨਾਂ ਦੋ ਜਿਹੜੇ ਕਸੂਰਵਾਰ ਨੇ ਥਾਣੇਦਾਰ, ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜਾਂ ਉਹਨਾਂ ਨੂੰ ਸਸਪੈਂਡ ਕਰ ਲਾਂਗੇ, ਕੋਈ ਰਿਟਰਨ ਦੇ ਕੇ ਗਏ ਜੀ?
ਅਸੀਂ ਉਹਨਾਂ ਨੂੰ ਉਹ ਕਹਿ ਕੇ ਗਏ ਆ ਕਿ ਅਸੀਂ ਕਾਰਵਾਈ ਕਰਦੇ ਹਾਂ ਔਰ ਮੈਂ ਨਿੱਜੀ ਤੌਰ ਤੇ ਕੇਸ ਨੂੰ ਮੈਂ ਦੇਖ ਰਿਹਾ ਹਾਂ, ਔਰ ਜੇਕਰ ਪੁਲਿਸ ਪ੍ਰਸ਼ਾਸਨ ਨੇ ਇਸ ਸੰਬੰਧੀ ਕੋਈ ਕਾਰਵਾਈ ਨਾ ਕੀਤੀ ਤਾਂ ਮੈਂ ਆਉਣੇ ਵਾਲੇ ਦਿਨਾਂ 'ਚ ਅੰਮ੍ਰਿਤਸਰ ਦਾ ਦੌਰਾ ਵੀ ਰੱਖੂੰਗਾ, ਫੌਜੀ ਪਰਿਵਾਰ ਦੇ ਘਰ ਦਾ ਵੀ ਦੌਰਾ ਰੱਖੂੰਗਾ ਔਰ ਫਿਰ ਮੈਂ ਪ੍ਰੈਸ ਕਾਨਫਰੰਸ ਵੀ ਉੱਥੇ ਬੁਲਾ ਕੇ ਜਿਹੜਾ ਹੈਗਾ ਆ ਇਹਨਾਂ ਦੀ ਖਿੱਚ ਧੂਹ ਕਰੂੰਗਾ।
ਜੀ, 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 ਜੀ
ਔਰ ਇਦਾਂ ਵੀ ਹੋ ਸਕਦੀ ਆ ਕਿ ਜਿਹੜਾ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਨੂੰ, ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਇਹ ਝੱਲਣਾ ਪਿਆ ਕਰਨਲ ਵਾਲੇ ਕੇਸ 'ਚ ਤੇ ਫੌਜੀ ਵਾਲੇ ਕੇਸ 'ਚ ਵੀ ਇਹਨਾਂ ਨੂੰ ਝੱਲਣਾ ਪੈ ਸਕਦਾ ਜੇਕਰ ਇਹਨਾਂ ਨੇ ਸਖਤ ਕਾਰਵਾਈਆਂ ਨਾ ਕੀਤੀਆਂ।
ਜੀ, ਇਹ ਹੁਣ ਇਹਨਾਂ ਨੇ ਟਾਈਮ ਬਾਉਂਡ ਦਿੱਤਾ ਚੇਅਰਮੈਨ ਸਾਹਿਬ ਭਰੋਸਾ ਅੰਮ੍ਰਿਤਸਰ ਪੁਲਿਸ ਨੇ
10 ਦਿਨ ਦਾ,
ਵੀ 10 ਦਿਨ ਦੇ ਵਿੱਚ ਵਿੱਚ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਅਰੈਸਟ ਵੀ ਕੀਤਾ ਜਾ ਸਕਦੇ।
ਵਿਦਇਨ 10 ਡੇਜ਼। ਬਿਲਕੁਲ ਅਰੈਸਟ ਹੀ ਬਣਦੀ ਹੈ ਸਰ, ਨਾਨ ਬੇਲੇਬਲ ਆਫੈਂਸ ਹੈ
ਜੀ
ਜੀ।
ਹਾਂ, ਜਿਹੜਾ SC act ਜਿਹੜਾ ਲੱਗ ਗਿਆ ਉਹ ਨਾਨ ਅਵੇਲੇਬਲ ਹੈ ਜੀ। ਤੁਸੀਂ ਆਪ ਸੁਣਿਆ ਕਿ ਪੰਜਾਬ ਰਾਜ ਅਨੁਸੂਚਿਤ ਜਾਤੀ ਦੇ ਕਮਿਸ਼ਨ ਵੱਲੋਂ ਇਹ ਕਿਹਾ ਗਿਆ ਕਿ ਅਗਰ ਨਾ ਕਾਰਵਾਈ ਕੀਤੀ ਗਈ ਤੇ ਫਿਰ ਉਹੀ ਹਾਲ ਹੋਊਗਾ ਜੋ patiala police ਦਾ ਹੋਇਆ। ਪੂਰੀ ਇੱਕ ਵਾਰ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਅਰਧ ਸੈਨਿਕ ਬਲ ਦੇ ਇੱਕ ਜਵਾਨ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕਰਨ ਅਤੇ ਜਾਤੀ ਸੂਚਕ ਸ਼ਬਦ ਬੋਲਣ ਦੇ ਮਾਮਲੇ ਦੇ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਦੇ ਦਖਲ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਵੱਲੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਵਿਰੁੱਧ ਕੁੱਟਮਾਰ ਦੇ ਮਾਮਲੇ ਦੇ ਵਿੱਚ SC ST act ਦੀਆਂ ਧਾਰਾਵਾਂ ਪਰਚੇ ਵਿੱਚ ਜੋੜ ਦਿੱਤੀਆਂ ਗਈਆਂ। ਇਸ ਸੰਬੰਧੀ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੇ ਦੱਸਿਆ ਕਿ ਪਰਮਿੰਦਰ ਕੌਰ ਪਤਨੀ ਭੂਸ਼ਣ ਕੁਮਾਰ ਵਾਸੀ ਗਲੀ ਨੰਬਰ 4 ਸ਼ਹੀਦ ਊਧਮ ਸਿੰਘ ਨਗਰ ਵੱਲੋਂ ਇੱਕ ਲਿਖਤੀ ਸ਼ਿਕਾਇਤ ਕਮਿਸ਼ਨ ਨੂੰ ਭੇਜੀ ਸੀ, ਜਿਸ ਵਿੱਚ ਉਹਨਾਂ ਦੱਸਿਆ ਸੀ ਕਿ ਉਸ ਦੇ ਪਤੀ ਭੂਸ਼ਣ ਕੁਮਾਰ ਪੁੱਤਰ ਸਰਦਾਰੀ ਲਾਲ ਨਾਲ ASI Jaswinder Singh ਅਤੇ ਹਵਲਦਾਰ ਬਲਜਿੰਦਰ ਸਿੰਘ ਵੱਲੋਂ ਬਿਨਾਂ ਵਜ੍ਹਾ ਕੁੱਟਮਾਰ ਕੀਤੀ ਗਈ ਅਤੇ ਜਾਤੀ ਸੂਚਕ ਗਾਲਾਂ ਵੀ ਕੱਢੀਆਂ ਗਈਆਂ ਸਨ, ਜਿਸ ਸੰਬੰਧੀ ਪਰਮਿੰਦਰ ਕੌਰ ਅਤੇ ਉਸ ਦੇ ਪਤੀ ਭੂਸ਼ਣ ਕੁਮਾਰ ਵੱਲੋਂ ਪੁਲਿਸ ਥਾਣੇ ਵਿੱਚ ਸ਼ਿਕਾਇਤ ਕੀਤੀ ਗਈ, ਪਰੰਤੂ ਪੁਲਿਸ ਵੱਲੋਂ ਭੂਸ਼ਣ ਕੁਮਾਰ ਉੱਤੇ ਹੀ ਕ੍ਰਾਸ ਪਰਚਾ ਦਰਜ ਕਰ ਦਿੱਤਾ ਗਿਆ। SC ਕਮਿਸ਼ਨ ਦੇ ਬੁਲਾਰੇ ਨੇ ਇਹ ਵੀ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ASI Jaswinder Singh ਅਤੇ ਹੌਲਦਾਰ ਬਲਵਿੰਦਰ ਸਿੰਘ ਖਿਲਾਫ ਜੋ ਮਾਮਲਾ ਦਰਜ ਕੀਤਾ ਗਿਆ, ਉਸ ਵਿੱਚ SC ST act ਦੀਆਂ ਧਾਰਾਵਾਂ ਨਹੀਂ ਜੋੜੀਆਂ ਗਈਆਂ। ਬੁਲਾਰੇ ਨੇ ਦੱਸਿਆ ਕਿ ਕਮਿਸ਼ਨ ਵੱਲੋਂ ਇਸ ਸੰਬੰਧੀ ਕਾਰਵਾਈ ਕਰਦਿਆਂ ਅੰਮ੍ਰਿਤਸਰ ਪੁਲਿਸ ਨੂੰ ਇਸ ਮਾਮਲੇ ਦੀ ਮੁੜ ਜਾਂਚ ਕਰਕੇ SC ST act ਦੀਆਂ ਧਾਰਾਵਾਂ ਜੋੜਨ ਦਾ ਵੀ ਨਿਰਦੇਸ਼ ਦਿੱਤਾ, ਜਿਸ ਤੋਂ ਬਾਅਦ ਅੱਜ ਅੰਮ੍ਰਿਤਸਰ ਪੁਲਿਸ ਵੱਲੋਂ ਇਹ ਧਾਰਾਵਾਂ ਜੋੜ ਦਿੱਤੀਆਂ ਗਈਆਂ ਨੇ ਅਤੇ ਕਮਿਸ਼ਨ ਨੂੰ ਭਰੋਸਾ ਦਿਵਾਇਆ ਗਿਆ ਕਿ ਭੂਸ਼ਣ ਕੁਮਾਰ ਉੱਤੇ ਹੀ ਦਰਜ ਪਰਚਾ ਵੀ ਜਲਦ ਰੱਦ ਕੀਤਾ ਜਾਊਗਾ। ਫਿਲਹਾਲ ਇਸ ਖਬਰ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.